ਮਟਿੱਲੀ ਰਠਾਨ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਸੇਵਾਦਾਰਾਂ ਦੀ ਇੱਕ ਟੀਮ ਫਾਜ਼ਿਲਕਾ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਪੁੱਜੀ। ਮਟਿੱਲੀ ਰਠਾਨ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਆਏ ਇਹਨਾਂ ਸੇਵਾਦਾਰਾਂ ਨੇ ਹੜ੍ਹ ਪੀੜਤਾਂ ਲਈ ਦਵਾਈਆਂ ਦਾ ਕੈਂਪ ਵੀ ਲਗਾਇਆ। ਇਸ ਮੌਕੇ ਇਹਨਾਂ ਸੇਵਾਦਾਰਾਂ ਵੱਲੋਂ ਖਾਲਸਾ ਐਡ ਸੰਸਥਾ ਦਾ ਵੀ ਸਹਿਯੋਗ ਦੇਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਖਾਲਸਾ ਐਡ ਵਾਲਿਆਂ ਨੂੰ ਧੰਨਵਾਦ ਦਿੰਦੇ ਹਾਂ। ਅਸੀਂ ਇੱਥੇ ਪਹੁੰਚ ਕੇ ਵੇਖਿਆ ਕਿ ਬਹੁਤ ਤਗੜੀ ਸੇਵਾ ਕਰ ਰਹੇ ਹਨ ਤੇ ਸਾਡੇ ਬਾਈ ਬੱਬੀ ਖੋਸਾ ਜੀ ਜਿਹੜੇ ਵੀ ਸੇਵਾ 'ਚ ਹਿੱਸਾ ਨਿਭਾ ਰਹੇ ਹਨ। ਅਸੀਂ ਗ੍ਰਾਮ ਪੰਚਾਇਤ ਮਟਿੱਲੀ ਰਠਾਨ ਤੋਂ ਸਾਡੇ ਕੋਲੋਂ ਜੋ ਵੀ ਸੇਵਾ ਬਣ ਸਕੀ, ਅਸੀਂ ਲੈ ਕੇ ਅੱਜ ਇੱਥੇ ਪਹੁੰਚੇ ਹਾਂ। ਅੱਜ ਅਸੀਂ ਜਿਵੇਂ ਖਾਲਸਾ ਐਡ ਪਹੁੰਚੇ, ਸਾਡਾ ਵੇਖ ਕੇ ਮਨ ਬੜਾ ਇੱਥੇ ਖੁਸ਼ ਹੋਇਆ ਤੇ ਸਾਡਾ ਹੁਣ ਜੋ ਵੀ ਉਪਰਾਲਾ ਕੀਤਾ ਹੋਇਆ ਹੈ, ਖਾਲਸਾ ਐਡ ਵਾਲੇ ਸਾਡੇ ਨਾਲ ਜਾ ਕੇ ਉਸ ਸਮਾਨ ਨੂੰ ਉਸ ਇਲਾਕੇ 'ਚ ਜ਼ਰੂਰਤ ਅਨੁਸਾਰ ਜਿੱਥੇ ਜ਼ਰੂਰਤ ਉੱਥੇ ਵੰਡਾਉਣਗੇ। ਮੇਰੇ ਨਾਲ ਛੋਟੇ ਬੱਚੇ ਪਧਾਰੇ ਆ, ਸਾਡੇ ਸਰਪੰਚ ਸਾਹਿਬ ਅੰਗਰੇਜ਼ ਸਿੰਘ ਜੀ, ਰਣਜੋਤ ਸਿੰਘ ਜੀ, ਰਾਜਵਿੰਦਰ ਸਿੰਘ ਜੀ, ਸਾ- ਸਾਡੇ ਸੰਦੀਪ ਸਿੰਘ ਸਰਪੰਚ ਸਾਹਿਬ ਆਏ, ਸਰਪੰਚ ਸਾਹਿਬ ਆ ਜਾਓ। ਸਾਰੇ ਹੀ ਇਹਨਾਂ ਨੇ ਬਹੁਤ ਤਗੜਾ ਉਪਰਾਲਾ ਕੀਤਾ ਹੋਇਆ ਹੈ ਔਰ ਇਸੇ ਤਰ੍ਹਾਂ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਟਾਈਮ ਫਿਰ ਇਸ ਤਰ੍ਹਾਂ ਦਾ ਉਪਰਾਲਾ ਕਰਕੇ ਇੱਕ ਵਾਰ ਫਿਰ ਅਸੀਂ ਆ ਕੇ ਇੱਥੇ ਦਰਸ਼ਨ ਕਰਾਂਗੇ ਸੰਗਤ ਦੇ, ਜੇ ਪ੍ਰਮਾਤਮਾ ਜਿਵੇਂ ਸਾਨੂੰ ਕੋਈ ਬਖਸ਼ਿਸ਼ ਦੇਊਗਾ, ਬਖਸ਼ੂਗਾ। ਔਰ ਇੱਕ ਵਾਰ ਫਿਰ ਅਸੀਂ ਸਾਰਿਆਂ ਦਾ ਇੱਥੋਂ ਖਾਲਸਾ ਐਡ ਵਾਲਿਆਂ ਦਾ ਤੇ ਜਿਹੜੇ ਲੋਕ ਸਾਡਾ ਸਹਿਯੋਗ ਕਰ ਰਹੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਗ੍ਰਾਮ ਪੰਚਾਇਤ ਮਟਿੱਲੀ ਰਠਾਨ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਟਿੱਲੀ ਰਠਾਨ ਤੋਂ, ਰਾਜਸਥਾਨ ਤੋਂ ਅੱਜ ਸੰਗਤਾਂ ਸੇਵਾ ਲੈ ਕੇ ਆਈਆਂ ਨੇ। ਕਈ ਕਿੱਟਾਂ ਦਾ ਬਾਹਰ ਹੀ ਵੰਡ ਕੇ ਆਏ ਹੈ, ਪਰ ਹੁਣ ਖਾਲਸਾ ਐਡ ਨੂੰ ਜ਼ਿੰਮੇਵਾਰੀ ਦਿੱਤੀ ਹੈ ਜੀ। ਖਾਲਸਾ ਐਡ ਚੰਗੇ ਸੁਚੱਜੇ ਢੰਗ ਨਾਲ ਨਿਭਾਉਂਦੀ ਹੈ, ਜਿਵੇਂ ਲਗਾਤਾਰ ਹਰ ਪਿੰਡ ਦੀ ਲਿਸਟ ਆਉਂਦੀ ਹੈ ਇਹਨਾਂ ਕੋਲੇ। ਹਰ ਪਿੰਡ ਵਿੱਚ ਜਿਹੜੇ ਲੋੜਵੰਦ ਲੋਕ ਹੁੰਦੇ ਆ, ਲੋਕ ਪਰਿਵਾਰ ਹੁੰਦੇ ਆ ਜਿੰਨੇ ਵੀ, ਉਹਨਾਂ ਨੂੰ ਸਹੀ ਸ- ਢੰਗ ਨਾਲ ਇਹ ਮੁਹੱਈਆ ਕਰਾ ਸਕਦੇ ਆ ਜੀ, ਜੋ ਅਸੀਂ ਨਾ ਜਾਣਦੇ ਹੋਏ, ਲੇਕਿਨ ਇਹ ਦੂਰੋਂ ਆਏ ਹੈ ਰਾਜਸਥਾਨ ਤੋਂ, ਲੋਕਾਂ ਨੂੰ ਨਹੀਂ ਜਾਣਦੇ। ਅਸੀਂ ਬਿਲਕੁਲ ਜਿਹੜਾ ਘਰ ਡੁੱਬਿਆ ਉਹਨੂੰ ਜਾ ਕੇ ਸੇਵਾ ਕਰਾਂਗੇ। ਸਤਿਕਾਰਯੋਗ ਸਾਡੇ ਹੰਸਰਾਜ ਜੀ ਵਕੀਲ ਸਾਹਿਬ, ਸਾਡੇ ਜੋਤ ਜੀ, ਸਾਡੇ ਸਰਪੰਚ ਸਾਹਿਬ ਜੀ ਰਜਿੰਦਰ ਜੀ, ਬਿੰਦਰ ਜੀ, ਪਰਿਵਾਰ ਅੰਗਰੇਜ਼ ਜੀ, ਸਾਰੇ ਪਰਿਵਾਰ ਬੱਚੇ ਜਿੰਨੇ ਵੀ ਆਏ ਨੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।